ਜ਼ਿੰਦਗੀ ਵਿੱਚ ਆਪਣਾਪਨ ਤਾਂ ਹਰ ਕੋਈ ਦਿਖਾਉਂਦਾ ਹੈ, ਪਰ ਆਪਣਾ ਹੈ ਕੌਣ, ਇਹ ਸਿਰਫ ਵਕਤ ਹੀ ਦੱਸਦਾ ਹੈ। ਜਿਸ ਨੇ ਖੁਦ ਆਪਣਾ ਬੁਰਾ ਵਕਤ ਦੇਖਿਆ ਹੋਵੇ, ਉਹ ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਦਾ। ਉਹ ਕਿਤਾਬਾਂ ਵਿੱਚ ਲਿਖਿਆ ਹੋਇਆ ਹੀ ਨਹੀਂ ਜਿਹੜਾ ਸਬਕ ਜ਼ਿੰਦਗੀ ਨੇ ਸਿਖਾਇਆ ਹੈ। ਬਚਪਨ ਕਿੰਨਾ ਖੂਬਸੂਰਤ ਸੀ, ਉਦੋਂ ਖਿਡੌਣੇ ਜ਼ਿੰਦਗੀ ਸੀ, ਅੱਜ ਜ਼ਿੰਦਗੀ ਖਿਡੌਣਾ ਹੈ। ਕੁਝ ਰਿਸ਼ਤੇ ਅਜਿਹੇ ਹੁੰਦੇ ਨੇ ਜਿਹੜੇ ਜੋੜੇ ਵੀ ਨਹੀਂ ਜਾਂਦੇ ਅਤੇ ਤੋੜੇ ਵੀ ਨਹੀਂ ਜਾਂਦੇ। ਕਰਮ ਧਿਆਨ ਨਾਲ ਕਰੋ, ਨਾ ਕਿਸੇ ਦੀ ਬਦਦੁਆ ਖਾਲੀ ਜਾਂਦੀ ਹੈ ਅਤੇ ਨਾ ਹੀ ਕਿਸੇ ਦੀਆਂ ਦੁਆਵਾਂ ਖਾਲੀ ਜਾਂਦੀਆਂ ਨੇ। ਲੋਕ ਕਹਿੰਦੇ ਨੇ ਕਿ ਜਦੋਂ ਕੋਈ ਆਪਣਾ ਦੂਰ ਚਲਾ ਜਾਵੇ ਤਾਂ ਤਕਲੀਫ ਹੁੰਦੀ ਹੈ, ਪਰ ਅਸਲੀ ਤਕਲੀਫ ਤਾਂ ਉਦੋਂ ਹੁੰਦੀ ਹੈ ਜਦੋਂ ਕੋਈ ਆਪਣਾ ਕੋਲੇ ਹੋ ਕੇ ਦੂਰੀ ਬਣਾਈ ਰੱਖੇ। ਜੇ ਤੁਹਾਨੂੰ ਕੋਈ ਬੁਰਾ ਕਹਿੰਦਾ ਹੈ ਤਾਂ ਦਿਲ 'ਤੇ ਨਾ ਲਾਇਆ ਕਰੋ, ਕਿਉਂਕਿ ਦੁਨੀਆ ਵਿੱਚ ਕੋਈ ਵੀ ਅਜਿਹਾ ਸ਼ਖਸ ਨਹੀਂ ਹੈ ਜਿਸ ਨੂੰ ਹਰ ਕੋਈ ਚੰਗਾ ਕਹੇ। ਪਿੱਠ ਹਮੇਸ਼ਾ ਮਜ਼ਬੂਤ ਰੱਖਣੀ ਚਾਹੀਦੀ ਹੈ, ਕਿਉਂਕਿ ਸ਼ਾਬਾਸ਼ੀ ਅਤੇ ਧੋਖਾ ਦੋਨੋਂ ਹੀ ਪਿੱਠ ਪਿੱਛੇ ਮਿਲਦੇ ਨੇ। ਅਪਸ਼ਬਦ ਇੱਕ ਐਸੀ ਚਿੰਗਾਰੀ ਹੈ ਜਿਹੜੀ ਕੰਨਾਂ ਵਿੱਚ ਨਹੀਂ, ਸਿੱਧਾ ਮਨ ਵਿੱਚ ਅੱਗ ਲਾਉਂਦੀ ਹੈ। ਨੈਗੇਟਿਵਿਟੀ ਇੱਕ ਐਸੀ ਭਿਆਨਕ ਬਿਮਾਰੀ ਹੈ ਜਿਹੜੀ ਜਿੰਦਾ ਇਨਸਾਨ ਨੂੰ ਮੁਰਦਾ ਬਣਾ ਦਿੰਦੀ ਹੈ। ਅਸੀਂ ਆਪਣੇ ਜੀਵਨ ਦੇ ਘੁਮਿਆਰ ਖੁਦ ਹਾਂ, ਕੋਈ ਸਾਨੂੰ ਬਣਾ ਨਹੀਂ ਸਕਦਾ, ਕੋਈ ਵਿਗਾੜ ਨਹੀਂ ਸਕਦਾ। ਜੋ ਵਿਅਕਤੀ ਜੀਵਨ ਵਿੱਚ ਕਦੇ ਸੰਘਰਸ਼ ਨਹੀਂ ਕਰਦਾ, ਇਤਿਹਾਸ ਗਵਾਹ ਹੈ, ਉਹ ਕਦੇ ਚਰਚਿਤ ਨਹੀਂ ਹੁੰਦਾ। ਜਦੋਂ ਮਾੜਾ ਵਕਤ ਚੱਲ ਰਿਹਾ ਹੋਵੇ ਤਾਂ ਇਹ ਨਾ ਸੋਚਿਆ ਕਰੋ ਕਿ ਪਰਮਾਤਮਾ ਮੈਨੂੰ ਦੇਖਦਾ ਨਹੀਂ। ਬਸ ਇੱਕ ਗੱਲ ਯਾਦ ਰੱਖਿਓ, ਜਦੋਂ ਇਮਤਿਹਾਨ ਚੱਲ ਰਿਹਾ ਹੁੰਦਾ ਹੈ, ਟੀਚਰ ਹਮੇਸ਼ਾ ਚੁੱਪ ਹੀ ਰਹਿੰਦਾ ਹੈ।